ਪੰਜਾਬ ਹੁੰਦੇ ਹੋਏ ਉੱਤਰਾਖੰਡ, ਨਾਨਕਮਤਾ, ਤਿੱਬਤ ਤੇ ਨੇਪਾਲ, ਜਨਕਪੁਰ, ਹਾਜੀਪੁਰ ਦੇ ਰਾਸਤੇ ਆਪ ਪਟਨੇ ਸ਼ਹਿਰ ਵਿੱਚ ਆ ਰਹੇ ਸਨ। ਉਸ ਵਕਤ ਪਟਨੇ ਸ਼ਹਿਰ ਦਾ ਨਾਮ ਬਿਸ਼ੰਬਰਪੁਰ ਸੀ। ਭਗਤ ਜੈਤਾ ਮਲ ਜੀ ਨੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਇਸ ਸਥਾਨ ਤੇ ਆਏ ਤਾਂ ਆਪਣੇ ਆਸਣ ਲਾਏ ਤੇ ਭਗਤ ਜੈਤਾ ਮਲ ਜੀ ਇਸੇ ਸਥਾਨ ਤੇ ਰਿਹਾ ਕਰਦੇ ਸਨ। ਗੁਰੂ ਜੀ ਕੇ ਦਰਸ਼ਨ ਪਾ ਕਰਕੇ ਉਹ ਨਿਹਾਲ ਹੋ ਗਿਆ। ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਸਾਡਾ ਇੱਕ ਦੁੱਖ ਹੈ, ਆਪ ਜੀ ਕੱਟ ਦਿਓ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਆਪ ਜੀ ਨੂੰ ਕਿਸ ਚੀਜ਼ ਦਾ ਦੁੱਖ ਹੋ ਗਿਆ ਹੈ? ਭਗਤ ਜੀ ਆਖਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀ, ਸਾਡਾ ਉਮਰ 350 ਵਰਿਆ ਹੋ ਚੁੱਕਿਆ ਹੈ। ਸਰੀਰ ਸਾਡਾ ਬਹੁਤ ਜ਼ਿਆਦਾ ਬਿਰਧ ਹੋ ਗਏ ਨੇ, ਬੜੇ ਕਮਜ਼ੋਰ ਹੋ ਗਏ ਨੇ। ਸਾਡਾ ਨਿਯਮ ਹੈ ਸ਼ੁਰੂ ਤੋਂ ਹੀ ਕਿ ਜਦ ਤੱਕ ਅਸੀਂ ਗੰਗਾ ਇਸ਼ਨਾਨ ਨਹੀਂ ਕਰ ਲੈਂਦੇ ਤੇ ਅੰਨ ਜਲ ਨਹੀਂ ਛਕਿਆ ਕਰਦੇ ਹਾਂ। ਇਸ ਕਰਕੇ ਸਾਨੂੰ ਮੁਕਤੀ ਦਾ ਦਾਨ ਬਖਸ਼ ਦਿਓ। ਭਗਤ ਜੀ ਦੇ ਬਚਨ ਸੁਣ ਕਰਕੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਅਜੇ ਤਾਂ ਆਪ ਜੀ ਨੂੰ ਸੰਸਾਰੀ ਸੁੱਖ ਭੋਗਣ ਬਹੁਤ ਬਾਕੀ ਨੇ। ਮੇਰਾ ਹੀ ਰੂਪ ਨੌਵੇਂ ਜਾਮੇ ਵਿੱਚ ਇਸ ਸਥਾਨ ਤੇ ਆਵਾਂਗੇ, ਫਿਰ ਆਪ ਜੀ ਨੂੰ ਦਰਸ਼ਨ ਦੇਣਗੇ। ਮੇਰਾ ਹੀ ਰੂਪ ਧਾਰ ਕਰਕੇ ਤਾਂ ਆਪ ਜੀ ਨੂੰ ਮੁਕਤੀ ਹੋਵੇਗਾ। ਭਗਤ ਜੀ ਆਖਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਫਿਰ ਤਾਂ ਬਹੁਤ ਚਿਰ ਹੋ ਜਾਵੇਗਾ, ਬੜਾ ਲੰਬਾ ਸਮਾਂ ਹੋ ਜਾਣਗੇ, ਸਰੀਰ ਸਾਡਾ ਬਹੁਤ ਡਿੱਗ ਜਾਵੇਗਾ ਥੱਲੇ।
ਆਪ ਜੀ ਕਿਰਪਾ ਕਰਕੇ ਮਿਹਰ ਕਰੋ ਕਿ ਮੁਕਤੀ ਦਾ ਦਾਨ ਬਖਸ਼ ਦਿਓ, ਸਾਡਾ ਦੁੱਖ ਤੋਂ ਨਿਬੇੜਾ ਕਰ ਦਿਓ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ, ਦੁੱਖ ਤੋਂ ਨਿਬੇੜਾ ਆਪ ਜੀ ਨੂੰ ਕਰ ਦਿੰਦੇ ਹਾਂ। ਗੰਗਾ ਆਪ ਚੱਲ ਕੇ ਤੁਹਾਡੇ ਕੋਲ ਆਇਆ ਕਰੇਗੀ। ਭਗਤ ਜੀ ਉਸੇ ਵਕਤ ਹੀ ਹੱਥ ਜੋੜ ਕਰਕੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਜੇ ਗੰਗਾ ਸਾਡੇ ਕੋਲ ਆਵੇਗੀ ਤੇ ਇਹ ਪਿੰਡਾਂ ਵਾਸੀਆਂ ਜੀਵਾਂ ਨੂੰ ਬੜਾ ਦੁੱਖ ਹੋਣਗੇ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਗਤ ਜੀ, ਕਿਸੇ ਨੂੰ ਵੀ ਦੁੱਖ ਨਹੀਂ ਹੋਣਾ। ਗੰਗਾ ਇੱਕ ਗਊ ਦੇ ਰੂਪ ਧਾਰ ਕਰਕੇ ਆਵੇਗੀ ਆਪ ਜੀ ਕੋਲ। ਆਪ ਇੱਕ ਸਥਾਨ ਤੇ ਬਹਿ ਜਾਓਗੇ, ਗਊ ਮੁਖ ਤੋਂ ਜਲ ਡੋਲ੍ਹ ਕਰਕੇ ਆਪ ਜੀ ਨੂੰ ਇਸ਼ਨਾਨ ਕਰਾ ਕਰਕੇ ਚੱਲਿਆ ਜਾਇਆ ਕਰੇਗੀ। ਅੰਮ੍ਰਿਤ ਵੇਲੇ 2 ਵਜੇ ਰੋਜ਼ ਹੀ ਭਗਤ ਜੀ ਨੂੰ ਇਸ਼ਨਾਨ ਕਰਾਉਣ ਵਾਸਤੇ ਆ ਜਾਇਆ ਕਰਦੀ ਸੀ ਗੰਗਾ, ਗਊ ਦੇ ਰੂਪ ਧਾਰ ਕਰਕੇ। 125 ਵਰਸ ਗੰਗਾ ਇਸ਼ਨਾਨ ਕਰਾਉਂਦੀ ਰਹੀ ਭਗਤ ਜੈਤਾ ਮਲ ਜੀ ਨੂੰ। ਤਾਂ ਇਸ ਇਲਾਕੇ ਦਾ, ਇਸ ਗੁਰਦੁਆਰੇ ਦਾ ਨਾਂ ਗਊ ਘਾਟ ਸਾਹਿਬ ਪਿਆ। ਜਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਸਿੰਘ ਫੁਲਵਾਰੀ ਜਿਹੜੇ ਆਪ ਜੀ ਲਾਏ ਸਨ, ਉਹ ਮੁਰਝਾ ਚੁੱਕੇ ਸਨ। ਉਹਨਾਂ ਨੂੰ ਸਿੰਚਣ ਵਾਸਤੇ, ਪਾਣੀ ਦੇਣ ਵਾਸਤੇ ਆਪ ਜੀ ਬਾਬੇ ਬਕਾਲੇ ਤੋਂ ਸਮੇਤ ਪਰਿਵਾਰ, ਮਾਤਾ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ ਜੀ, ਸਿੱਖੀ ਸੇਵਕ ਸਾਧੂ ਸੰਤ ਮਹਾਤਮਾ ਗੁਰੂ ਜੀ ਦੇ ਨਾਲ ਤੁਰ ਪਏ ਪੂਰਬ ਦੇ ਯਾਤਰਾ ਵਾਸਤੇ। ਪੰਜਾਬ ਹੁੰਦੇ ਹੋਏ ਤ੍ਰਿਵੇਣੀ ਆਏ, ਪ੍ਰਯਾਗਰਾਜ ਲਖਨਊ ਹੁੰਦੇ ਹੋਏ ਆਪ ਜੀ ਬਨਾਰਸ ਹੁੰਦੇ ਹੋਏ ਸਸਾਰਾਮ ਦੇ ਰਾਸਤੇ ਆਪ ਜੀ ਪਟਨੇ ਸ਼ਹਿਰ ਵਿਸ਼ੰਬਰਪੁਰ ਪਹੁੰਚੇ। ਉਸ ਵਕਤ ਭਗਤ ਜੀ ਦਾ ਉਮਰ 475 ਵਰ੍ਹਿਆਂ ਦਾ ਹੋ ਚੁੱਕਿਆ ਸੀ। ਗੁਰੂ ਸਾਹਿਬ ਜੀ ਮਹਾਰਾਜ ਵੇਖਿਆ ਕਿ ਭਗਤ ਜੀ ਦਾ ਦਰਵਾਜ਼ਾ ਬੰਦ ਹੈ। ਸੰਗਤਾਂ ਨੇ ਆਵਾਜ਼ ਮਾਰੀ, ਭਗਤ ਜੀ, ਦਰਵਾਜ਼ਾ ਖੋਲ੍ਹੋ। ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਏ ਹੋਏ ਨੇ ਆਪ ਜੀ ਨੂੰ ਦਰਸ਼ਨ ਦੇਣ। ਭਗਤ ਜੀ ਸੁਣ ਕਰਕੇ ਆਵਾਜ਼ ਆਖਣ ਲੱਗੇ, ਜੇ ਆਪ ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ, ਉਹ ਆਪ ਸਮਰੱਥ ਨੇ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਨੇ ਉਹ, ਉਹਨਾਂ ਵਾਸਤੇ ਕੋਈ ਵੀ ਦਰਵਾਜ਼ਾ ਬੰਦ ਨਹੀਂ, ਖੁੱਲ੍ਹੇ ਪਏ ਨੇ। ਭਗਤ ਜੀ ਦਾ ਬਚਨ ਸੁਣ ਕਰਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਪੁੱਛਣ ਲੱਗੇ, ਭਾਈ ਹੋਰ ਕੋਈ ਰਸਤਾ ਹੋਏ ਇਸ ਕਮਰੇ ਦੇ ਅੰਦਰ ਜਾਣ ਵਾਸਤੇ? ਸੰਗਤਾਂ ਨੇ ਆਖਿਆ, ਸਤਿਗੁਰੂ ਮਹਾਰਾਜ ਸਾਹਿਬ ਜੀ, ਪਿਛਲੇ ਪਾਸੇ ਇੱਕ ਤਾਕੀ ਹੈ ਛੋਟੀ ਜਿਹੀ, ਜਿਹਦੇ ਨਾਲ ਹਵਾ ਤੇ ਰੋਸ਼ਨੀ ਜਾਂਦੀ ਹੈ। ਗੁਰੂ ਸਾਹਿਬ ਜੀ ਮਹਾਰਾਜ ਘੋੜੇ ਤੋਂ ਚੜ੍ਹੇ ਚੜ੍ਹਾਏ ਸਮੇਤ ਪਰਿਵਾਰ ਪਿਛਲੇ ਪਾਸੇ ਜਾ ਕੇ ਬੱਚੇ ਦੇ ਰੂਪ ਧਾਰ ਕੇ ਸੂਖਸ਼ਮ ਰੂਪ ਘੋੜੇ ਤੇ ਚੜ੍ਹੇ ਚੜ੍ਹਾਏ ਸਮੇਤ ਆਪ ਜੀ ਤਾਕੀ ਦੇ ਰਾਹੀਂ ਅੰਦਰ ਆ ਗਏ। ਗੁਰੂ ਸਾਹਿਬ ਜੀ ਮਹਾਰਾਜ ਘੋੜੇ ਤੋਂ ਥੱਲੇ ਉਤਰ ਕਰਕੇ ਕਿੱਲਾ ਲਿਆ ਤੇ ਉਹਦੀ ਗੱਡ ਦਿੱਤੇ ਧਰਤੀ ਦੇ ਵਿੱਚ। ਉਸ ਨਾਲ ਘੋੜਾ ਬੰਨ੍ਹ ਦਿੱਤੇ ਆਪਣੇ। ਸਮੇਂ ਪਾ ਕਰਕੇ ਉਹ ਕਿੱਲਾ ਸਾਹਿਬ ਹਰਿਆ ਭਰਿਆ ਹੋ ਗਏ ਨੇ। ਜੇ ਆਪ ਜੀ ਸਾਹਮਣੇ ਦਰਸ਼ਨ ਕਰੋਗੇ, ਇਹਦਾ ਨਾਮ ਹੈ ਹਰਸਿੰਗਾਰ। ਇਹਨੂੰ ਬੜੇ ਸੋਹਣੇ ਫੁੱਲ ਲੱਗਦੇ ਨੇ, ਬੜੇ ਖੁਸ਼ਬੂਦਾਰ ਹੁੰਦੇ ਨੇ ਇਹ। ਪਿਛਲੇ ਪਾਸੇ ਆਪ ਜੀ ਦਰਸ਼ਨ ਕਰੋਗੇ ਤਾਕੀ ਸਾਹਿਬ ਦਾ ਹੀ, ਤੇ ਮਹਾਰਾਜ ਅੰਦਰ ਆਏ ਸਨ। ਭਗਤ ਜੀ ਨੂੰ ਦਰਸ਼ਨ ਦਿੱਤੇ ਨੇ, ਉਹ ਵੀ ਆਪ ਜੀ ਪਿਛਲੇ ਪਾਸੇ ਦਰਸ਼ਨ ਕਰੋਗੇ ਜਿੱਥੇ ਗਊ ਇਸ਼ਨਾਨ ਕਰਾਇਆ ਕਰਦੀ ਸੀ। ਗੁਰੂ ਸਾਹਿਬ ਜੀ ਮਹਾਰਾਜ ਗੁਰੂ ਨਾਨਕ ਰੂਪ ਧਾਰ ਕਰਕੇ ਭਗਤ ਜੀ ਨੂੰ ਦਰਸ਼ਨ ਦਿੱਤੇ। ਦਰਸ਼ਨ ਕਰਦੇ ਸਾਰ ਹੀ ਇਸ ਸੰਸਾਰ ਤੋਂ ਉਹਨਾਂ ਨੂੰ ਮੁਕਤੀ ਮਿਲ ਗਈ। ਗੁਰੂ ਸਾਹਿਬ ਜੀ ਮਹਾਰਾਜ ਫਿਰ ਆਪਣੇ ਹੱਥੀਂ ਸੰਸਕਾਰ ਕਰ ਦਿੱਤੇ ਉਹਨਾਂ ਸਰੀਰ ਨੂੰ। ਗੁਰੂ ਸਾਹਿਬ ਜੀ ਮਹਾਰਾਜ ਪਰਿਵਾਰ ਨੂੰ ਠਹਿਰਾਉਣ ਵਾਸਤੇ ਨਵੇਂ ਸਿਰੇ ਮਕਾਨ ਬਣਾਉਣ ਲੱਗੇ ਤੇ ਬਹੁਤ ਸਾਰੇ ਲੱਕੜੀਆਂ ਮੰਗਵਾਏ, ਚੌਖਟ ਮੰਗਵਾਏ। ਤਰਖਾਣ ਮਜ਼ਦੂਰ ਮਿਸਤਰੀ ਲੋਕ ਆਏ। ਤਰਖਾਣ ਨੂੰ ਹੁਕਮ ਹੋਇਆ, ਭਾਈ ਸਾਰੇ ਲੱਕੜੀ ਨੂੰ ਆਪ ਜੀ ਵੇਖੋ। ਜਦੋਂ ਵੇਖਣ ਲੱਗੇ ਬਾਰੀ ਬਾਰੀ ਸਾਰਿਆਂ ਨੂੰ, ਤੇ ਉਹਦੇ ਵਿੱਚ ਦੋ ਲੱਕੜੀ ਚੌਖਾਟ, ਇੱਕ ਛੋਟਾ ਤੇ ਇੱਕ ਵੱਡਾ ਸੀ। ਵੱਡੇ ਨੂੰ ਜਦੋਂ ਕੱਟ ਕਰਕੇ ਛੋਟੇ ਦੇ ਨਾਲ ਮਿਲਾਉਣ ਲੱਗੇ ਤੇ ਛੋਟਾ ਵਾਲਾ ਵੱਡਾ ਹੋ ਗਿਆ, ਵੱਧ ਗਿਆ ਉਹ। ਇਹ ਵੇਖ ਕਰਕੇ ਤਰਖਾਣ ਗੁਰੂ ਅੱਗੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਜਦੋਂ ਇਸ ਲੱਕੜੀ ਨੂੰ ਕੱਟਦੇ ਹਾਂ ਚੁੱਕ ਤੇ ਕਦੀ ਛੋਟਾ ਕਦੀ ਵੱਡਾ ਹੋ ਜਾਂਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਜੇ ਗੁਰੂ ਨਾਨਕ ਦੇ ਘਰ ਵੀ ਛੋਟਾ ਰੂਪ ਬਣ ਕੇ, ਨਿਮਾਣਾ ਬਣ ਕੇ ਆਉਂਦੇ ਨੇ, ਉਹ ਸਮੇਂ ਪਾ ਕਰਕੇ ਵੱਡੇ ਹੋ ਜਾਂਦੇ ਨੇ। ਅਗਲੇ ਦਿਨ ਜਦੋਂ ਮੇਚਾ ਲਿਆ, ਉਹ ਲੱਕੜੀ ਚੌਖਾਟ ਦੇ ਦੋਨੋਂ ਸਾਈਜ਼ ਬਰਾਬਰ ਹੋ ਗਏ। ਬੇਨਤੀ ਕੀਤੀ, ਮਹਾਰਾਜ, ਆਪ ਜੀ ਹੁਕਮ ਹੋਵੇ ਤਾਂ ਇਹਨੂੰ ਲਾਹ ਦਈਏ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ ਇਹ ਲਾਹੁਣ ਜੋਗਾ ਨਹੀਂ, ਇਹ ਪੂਜਣ ਜੋਗਾ ਹੋ ਗਿਆ ਨੇ। ਫਿਰ ਉਸ ਨੂੰ ਚੁਕਵਾ ਕਰਕੇ ਆਪ ਜੀ ਪਰਲੇ ਪਾਸੇ ਲਾਹ ਦਿੱਤੇ। ਉਹਦਾ ਨਾਮ ਰੱਖਿਆ ਥੰਮ ਸਾਹਿਬ। ਫਿਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਉਹਨਾਂ ਨੂੰ ਵਰ ਦਿੱਤੇ ਨੇ ਕਿ ਜੋ ਵੀ ਮਾਈ ਭਾਈ ਬੱਚੇ ਜੱਫੀਆਂ ਪਾ ਕਰਕੇ ਆਪਣਾ ਦੁੱਖੜਾ ਸੁਣਾਉਣਗੇ, ਗੁਰੂ ਅੱਗੇ ਅਰਦਾਸ ਕਰਨਗੇ, ਉਹਨਾਂ ਦੇ ਸੁਭ ਮਨੋਕਾਮਨਾ ਮਨੋਰਥ ਪੂਰਨ ਹੋਣਗੇ। ਜੇ ਸੁਭ ਮਨੋਕਾਮਨਾ ਮਨੋਰਥ ਪੂਰਨ ਹੋ ਜਾਣ ਤੇ ਥੰਮ ਸਾਹਿਬ ਨੂੰ ਕੋਈ ਚੋਲਾ ਸਾਹਿਬ ਚੜ੍ਹਾ ਜਾਂਦੇ ਨੇ, ਕੋਈ ਅਖੰਡ ਪਾਠ, ਕੋਈ ਲੰਗਰ। ਗੁਰੂ ਸਾਹਿਬ ਜੀ ਖੁਸ਼ੀਆਂ ਮਨਾਉਂਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਇੱਥੇ 4 ਮਹੀਨੇ ਚੌਮਾਸਾ ਕੱਟੇ। ਫਿਰ ਆਪ ਜੀ ਪਰਿਵਾਰ ਨੂੰ ਇਸ ਸਥਾਨ ਤੇ ਛੱਡ ਕਰਕੇ ਆਪ ਜੀ ਅਸਾਮ ਧੂਬਰੀ ਸਾਹਿਬ ਚਲੇ ਗਏ। ਸਮੇਂ ਪਾ ਕਰਕੇ ਪਰਿਵਾਰ ਇਸ ਸਥਾਨ ਤੋਂ, ਜਿੱਥੇ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪਹਿਲੀ ਉਦਾਸੀ ਦਿੱਤੀ ਸੀ ਸਾਲ ਸਰਾਏ ਜੋਹਰੀ ਨੂੰ, ਉਹਦੇ ਗੱਦੀ ਦਾ ਮਾਲਕ ਉਸ ਵਕਤ ਅਧਰਕਾ ਉਹਦਾ ਨੌਕਰ ਸੀ। ਅਧਰਕੇ ਨੂੰ ਪਤਾ ਚੱਲਿਆ ਕਿ ਗੁਰੂ ਮਾਤਾਵਾਂ ਇਸ ਸਥਾਨ ਤੇ ਆਏ ਹੋਏ ਨੇ। ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਰਥ ਤੇ ਬਿਠਾ ਕਰਕੇ ਆਪਣੇ ਨਿਵਾਸ ਵਿੱਚ ਲੈ ਗਏ। ਬੇਨਤੀ ਕੀਤੀ, ਮਾਤਾ, ਹੁਣ ਇਸੇ ਸਥਾਨ ਤੇ ਰਹੋ, ਇਹ ਆਪ ਜੀ ਦਾ ਹੀ ਘਰ ਨੇ, ਇੱਥੇ ਕਿਸੇ ਚੀਜ਼ ਦਾ ਕਮੀ ਨਹੀਂ ਹਨ। ਮਾਤਾ ਫਿਰ ਉਸੇ ਸਥਾਨ ਤੇ ਰਹਿਣ ਲੱਗੇ। ਫਿਰ ਸਮੇਂ ਪਾ ਕਰਕੇ ਆਪ ਜੀ ਜਾਣੂ ਹੋ ਕਿ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਇਹ ਇੱਥੇ ਦਾ ਇਤਿਹਾਸ ਹੈ। ਜਿਨ੍ਹਾਂ ਗੁਰੂ ਪਿਆ ਲੰਗਰਾਂ ਵਾਸਤੇ, ਪ੍ਰਸ਼ਾਦ ਵਾਸਤੇ ਮਾਤਾ ਆਪਣੇ ਕਿਰਤ ਕਮਾਈਆਂ ਤੋਂ ਜਿੰਨਾ ਕੁ ਸ਼ਰਧਾ ਸੇਵਾ ਕਰਕੇ ਆਪਣਾ ਯਾਤਰਾ ਤੇ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਉਹ ਸਥਾਨ। ਚਲੋ ਆਓ ਜੀ। ਵਾਹਿਗੁਰੂ। ਉੱਧਰ ਚੱਲਦੇ ਹਾਂ। ਇਹ ਉਹੀ ਸਥਾਨ ਹੈ ਜੀ, ਜਿੱਥੇ ਬਾਬਾ ਜੀ ਨੇ ਹੁਣੇ ਕਥਾ ਸੁਣਾਈ ਆਪਾਂ ਨੂੰ। ਇੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਹੋਣਾ ਇਸ ਥਾਂ ਤੇ।
ਉਹ ਤੇ ਜਿਵੇਂ ਅੰਦਰ ਆ ਤੇ ਗੁਰੂ ਸਾਹਿਬ ਨੇ ਤੇ ਘੋੜਾ ਬੰਨ੍ਹਿਆ ਸੀ, ਹਰ ਸ਼ਿੰਗਾਰ ਦਾ ਦਰਖਤ।
ਇਹ ਘੋੜਾ ਬੰਨ੍ਹਿਆ ਸੀ ਇੱਥੇ। ਰੋਜ਼ ਜਿਹੜੀ ਹੈ ਗਊ ਗੰਗਾ ਦਾ ਰੂਪ ਧਾਰ ਕੇ ਭਗਤ ਜੈਤਾ ਰਾਮ ਜੀ ਨੂੰ ਇਸ਼ਨਾਨ ਕਰਾਉਂਦੀ ਸੀ। ਹਾਂ, ਇੱਥੇ ਆਉਂਦੀ ਸੀ ਭਾਈ ਜੈਤਾ ਜੀ ਨੂੰ ਰੋਜ਼ ਇਸ਼ਨਾਨ ਕਰਨ।
ਭਾਈ ਜੈਤਾ ਮੱਲ ਨੂੰ ਇਸ਼ਨਾਨ ਕਰਾਉਂਦੀ ਸੀ ਇੱਥੇ ਗਊ ਆ।
ਗਊ ਆ ਕੇ।
ਇਹ ਹਾਰ ਸ਼ਿੰਗਾਰ ਦਾ ਬੂਟਾ।
ਹਾਂ, ਇਹ ਉਹ ਬੂਟਾ ਤੇ ਅੰਦਰ ਉਹ ਕਮਰਾ ਹੈ ਜਿੱਥੇ ਭਾਈ ਜੈਤਾ ਜੀ ਬੈਠਦੇ ਸੀਗੇ ਤੇ ਇੱਕ ਜੈਤਾ ਮੱਲ ਜੀ, ਉਹ ਅੰਦਰ ਬੈਠਦੇ ਸੀਗੇ।
ਭਾਈ ਜੈਤਾ ਮੱਲ।
ਗੁਰੂ ਸਾਹਿਬ ਨੇ ਬਿਲਕੁਲ ਛੋਟਾ ਜਿਹਾ ਰੂਪ ਹੋ ਕੇ ਨਾ, ਤੇ ਉਹ ਬਾਰੀ ਦੇ ਵਿੱਚੋਂ ਸਾਰਾ ਪਰਿਵਾਰ ਘੋੜੇ ਤੇ ਲੰਘ ਗਿਆ। ਉਹ ਮਗਰ ਬਾਰੀ ਬਣੀ ਹੋਈ।
ਨਹੀਂ, ਚੱਲ ਦਰਸ਼ਨ ਕਰਾਓ। ਆਹ ਹਾਰ ਸ਼ਿੰਗਾਰ ਦਾ ਬੂਟਾ।
ਹਾਂਜੀ, ਇਹ ਉਹ ਹੈ। ਆ ਜਾਓ।
ਇਹ ਉਹ ਥਾਂ ਜਿੱਥੇ ਬਹੁਤ ਹੀ ਛੋਟਾ ਰੂਪ ਧਾਰ ਕਰਕੇ ਗੁਰੂ ਤੇਗ ਬਹਾਦਰ ਜੀ ਜਿਹੜੇ ਆ ਜੈਤਾ ਜੀ ਮੱਲ ਜੀ ਕੋਲ ਪਹੁੰਚੇ। ਹਾਂ, ਉਹ ਅੰਦਰ ਹੀ ਹੈ ਥੰਮ। ਉਹ ਜੀ ਥੰਮ ਨੂੰ ਜੱਫੀ ਪਾ ਲਓ, ਅੰਦਰ ਥੰਮ ਨੂੰ ਜੱਫੀ ਪਾਓ। ਅੰਦਰ ਥੰਮ ਹੈ, ਉਹਨੂੰ ਜੱਫੀ ਪਾਓ। ਗੁਰੂ ਸਾਹਿਬ ਨੇ ਜਿਹੜਾ ਬਣਾਇਆ ਸੀਗਾ, ਉਹ ਅੰਦਰ ਆ ਥੰਮ, ਇਹ ਨਹੀਂ ਉਹ।
ਇੱਥੇ ਕੀ ਸੀ ਹੁਣ ਦੱਸਿਆ ਜੀ?
500 ਸਾਲ ਲਗਾਤਾਰ ਇੱਥੇ ਗੰਗਾ ਨੇ ਇਸ਼ਨਾਨ ਕਰਾਇਆ ਭਾਈ ਜੈਤਾ ਮੱਲ ਜੀ।
ਇੱਥੇ?
ਹਾਂ।
ਅੱਛਾ, ਗੁਰੂ ਸਾਹਿਬ ਦੇ ਬਚਨ ਨਾਲ, ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਦੇ ਬਚਨਾਂ ਨਾਲ ਉਹਦੇ ਇਸ਼ਨਾਨ ਕਰਦੇ 500 ਸਾਲ ਜਿਉਂਦਾ ਰਿਹਾ ਉਹ।
ਹਾਂ, ਇਹ ਅੰਦਰ ਥੰਮ ਉਹੀ ਹੈ ਜਿਹੜੀ ਉਹ ਬਣਾਇਆ ਸੀ। ਹੂੰ ਹੂੰ
ਤੇ ਫਿਰ ਛੇਵੇਂ, 10ਵੇਂ, ਨੌਵੇਂ ਜਾਮੇ ਚ ਆ ਕੇ, ਨੌਵੇਂ ਜਾਮੇ ਚ ਆ ਕੇ ਫਿਰ ਇੱਥੇ ਗੁਰੂ ਸਾਹਿਬ ਇੱਥੇ ਉਹ ਭਗਤ ਦੇ ਗੁਰੂ ਤੇਗ ਬਹਾਦਰ ਜੀ ਦਰਸ਼ਨ ਕੀਤੇ, ਉਹ ਦਰਸ਼ਨ ਦਿੱਤੇ।
ਹਾਂ, ਨੌਵੇਂ ਜਾਮੇ ਚ ਆ ਕੇ। ਹਾਂ, ਗੁਰੂ ਤੇਗ ਬਹਾਦਰ ਜੀ ਨੇ ਫਿਰ ਆ ਕੇ ਇੱਥੇ। ਇਹ ਉਹ ਖਿੜਕੀ ਹੈ ਪਰਲੇ ਪਾਸੇ, ਆ ਜਾਓ, ਪਹਿਲਾਂ ਉਹ ਖਿੜਕੀ ਵੇਖ ਆਈਏ।
ਪਿੱਛੇ ਪਾਸੇ।
ਥੰਮ ਤਾਂ ਇਹ ਥੰਮ ਸਾਹਿਬ, ਇਹਨੂੰ ਜੋ ਤੁਸੀਂ ਥੰਮ ਨੂੰ ਫੜ ਕੇ ਆਪਦਾ ਜੋ ਤੁਸੀਂ ਅਰਦਾਸ ਕਰੋਗੇ ਪੂਰੀ ਹੋ ਜਾਂਦੀ ਇੱਥੇ।
ਅੱਛਾ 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 ਅੱਛਾ
ਇਹ ਗੁਰੂ ਸਾਹਿਬ ਦਾ ਉਹੀ ਵੱਡਾ ਛੋਟਾ ਹੋ ਜਾਂਦਾ ਜਿਹੜਾ ਥੰਮ, ਇਹ ਪੂਜਣ ਵਾਸਤੇ ਰੱਖਤਾ ਨਾ ਹੁਣ।
ਅੱਛਾ ਅੱਛਾ ਅੱਛਾ, ਉਹ ਜਿਹੜੀ ਚੁਗਾਠ ਸੀ।
ਹਾਂ ਹਾਂ, ਇਹ ਤਾਂ ਹੁਣ ਕਮਰਾ ਬਣਾਤਾ, ਨਹੀਂ ਤਾਂ ਅੱਗੇ ਖੁੱਲ੍ਹਾ ਹੀ ਸੀ ਖਾਤਾ ਇਹ ਥੰਮ ਸਾਹਿਬ ਗੁਰਦੁਆਰਾ।
ਵਾਹ, ਚੁਗਾਠ ਸਾਹਿਬ ਬਣ ਗਈ ਹੈ।
ਹਾਂਜੀ ਹਾਂਜੀ,
ਇੱਕ ਸਾਧ ਬਚਨ ਉਪਲਬਧ।
ਚਲੋ ਚਲੋ, ਹਾਂ ਨਿਕਲ ਦੋ, ਨਿਕਲ ਦੋ ਇੱਕ ਪਾਸੇ ਨੂੰ, ਕੋਈ ਗੱਲ ਨਹੀਂ, ਆ ਜਾਓ। ਥੰਮ ਸਾਹਿਬ
ਐਂ ਜੀ ਆਓ ਨਾ, ਐਂ ਘੁੰਮੋ, ਐਂ ਘੁੰਮੋ, ਐਂ ਆਓ।
ਉਹ ਅੱਗੇ ਨਾ ਕਮਰਾ ਨਹੀਂ ਬਣਿਆ ਸੀ, ਉਂਝ ਹੀ ਸੀ ਅੱਗੇ ਆਪਾਂ। ਹੁਣ ਤੈਨੂੰ ਜੱਫੀ ਪਾਉਂਦੇ ਆ ਇਹ ਦੋਵੇਂ ਥੰਮਾਂ ਨੂੰ।
ਇਹ ਇਹਨਾਂ ਨੂੰ ਜੱਫ ਪਾਇਆ ਗੁਰੂ ਸਾਹਿਬ ਨੇ ਨਾਮ ਦਿੱਤਾ।
ਹੂੰ
ਇਸ ਨੂੰ ਜਦ ਜੱਫ ਪਾ ਕੇ ਦਾਨ ਕਰਾ ਕੇ ਸ੍ਰੀ ਗੁਰੂ ਨਾਨਕ ਨਾਮ। ਇਹੀ ਹੈ ਨਾ ਇਹ ਜੱਫ ਪਾ ਕੇ
ਹਾਂ ਜੀ, ਇਹੀ ਵੱਡਾ ਛੋਟਾ ਹੋ ਗਿਆ ਸੀਗਾ।
ਭਾਈ ਬਾਲਾ ਜੀ ਤੇ ਭਾਈ
ਉਹ ਲੱਕੜ ਹੀ ਉਹ ਇਹੋ ਜਿਹੀ ਸੀ, ਕਦੀ ਜਿਹੜੀ ਵੱਢ ਦਿੰਦੇ ਤੇ ਫਿਰ ਵੱਧ ਜਾਂਦੀ, ਵੱਢ ਦਿੰਦੇ ਵੱਧ ਜਾਂਦੀ। ਇਹ ਲਿਆਂਦਾ ਸੀ ਜਿਹੜਾ ਉਹ ਲੱਕੜ ਦਾ ਬਣਾਏ ਸੀ ਦੋ, ਜਦੋਂ ਬਰਾਬਰ ਕਰਦੇ ਸੀ ਬਰਾਬਰ ਨਹੀਂ, ਇੱਕ ਵੱਧ ਜਾਂਦਾ ਇੱਕ ਘੱਟ ਜਾਂਦਾ ਸੀ।
ਅੱਛਾ, ਸਾਲਸ ਰਾਏ ਜੋਹਰੀ ਨੇ ਗੁਰੂ ਨਾਨਕ ਸਾਹਿਬ ਦੇ ਇੱਥੇ ਦਰਸ਼ਨ ਕੀਤੇ ਸੀ।
ਆਪਦੇ। ਹਾਂਜੀ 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 ਹਾਂਜੀ।
ਇਹ ਉਹ ਆ ਪਦਮ
ਹੂੰ ਹੂੰ ਹੂੰ
ਭਾਈ ਮਰਦਾਨਾ ਜੀ ਵਾਲੇ, ਹੈ ਨਾ?
ਇੱਥੇ ਇਸ਼ਨਾਨ ਕਰਾਉਂਦੇ ਆ।
ਹੂੰ। ਗੰਗਾ ਰੋਜ਼ ਗੰਗਾ ਗੰਗਾ ਗਊ ਬਣ ਕੇ ਆਉਂਦੀ ਸੀ।
ਹਾਂ, ਅੱਛਾ, ਗੰਗਾ, ਵਾਹ ਜੀ ਵਾਹ, ਵਾਹਿਗੁਰੂ।
500 ਸਾਲ ਲਗਾਤਾਰ ਜਿਹੜਾ ਨਾ।
ਭਾਈ ਜੈਤਾ ਜੀ ਨੂੰ ਇਸ਼ਨਾਨ ਕਰੋ।
ਜੈਤਾ ਮੱਲ।
ਹਾਂ, ਭਾਈ ਜੈਤਾ ਮਲ ਜੀ।
ਇਹ ਗੰਗਾ, ਗੰਗਾ ਦਾ ਰੂਪ ਧਾਰ ਕੇ
ਆਹ ਬਾਹਰ ਬਣਿਆ ਨਾ ਥਾਂ ਇੱਥੇ ਹੋਣੀ।
ਇਹ ਜੈਤਾ
ਭਾਈ ਜੈਤਾ ਮਲ ਜੀ।
ਇਹਨਾਂ ਨੇ ਕਿਹਾ
ਗੁਰੂ ਨਾਨਕ ਸਾਹਿਬ ਜੀ ਪਹਿਲੀ ਦਸ ਜਦੋਂ ਆਏ ਉਦੋਂ ਜੈਤਾ ਮਲ ਜੀ ਨੂੰ ਇਸ਼ਨਾਨ 500 ਸਾਲ ਲਗਾਤਾਰ ਗੰਗਾ ਨੇ ਕਰਾਇਆ। ਗੰਗਾ ਦਾ ਰੂਪ ਧਾਰ ਕੇ।
ਹਾਂ, ਨੌਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਦੇ ਇਹਨਾਂ ਨੂੰ ਦਰਸ਼ਨ ਆ ਕੇ ਇਹਨਾਂ ਨੂੰ ਦਰਸ਼ਨ ਦਿੱਤੇ।
ਇੱਧਰ ਦੀ ਘੁੰਮੋ ਆਏ।
ਐਂ ਦੀ ਆ ਜਾਓ।
ਤੁਸੀਂ ਐਂ ਦੀ ਘੁੰਮੋ, ਉਧਰ ਦੀ ਐਂ ਦੀ ਆ ਜਾਓ ਤੁਸੀਂ, ਇੱਧਰੋਂ ਸੌਖਾ ਹੋ ਜਾਏਗਾ।
ਹਾਂ।
ਸੇਵਾਦਾਰ ਜੀ ਦੱਸੋ, ਐ ਨੂੰ ਜਾਓ ਤੇ ਐ ਨੂੰ ਆਓ। ਉਵੇਂ ਟਾਈਮ ਘੱਟ ਲੱਗਦਾ, ਐਵੇਂ ਟਾਈਮ ਜ਼ਿਆਦਾ ਲੱਗਦਾ।
ਅੱਛਾ।
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਗੇ ਨਾ ਆਓ। ਵਾਹਿਗੁਰੂ। ਸੇਵਾਦਾਰ ਜੀ ਕਹਿ ਰਹੇ ਉਹਨਾਂ ਨੂੰ। ਵਾਹਿਗੁਰੂ, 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 ਵਾਹਿਗੁਰੂ। ਇੱਧਰ ਨੂੰ ਲਾਈਨ ਚ ਹੋ ਜਾ, ਇੱਧਰ ਨੂੰ। ਵਾਹਿਗੁਰੂ। ਇੱਕ ਪਾਸੇ ਹੋ ਜਾਓ, ਇਸ ਪਾਸੇ ਹੋ ਜਾਓ। ਵਾਹਿਗੁਰੂ, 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਇਹ ਉਹ ਬਾਰੀ ਹੈ ਜਿੱਥੇ ਜੈਤਾ ਜੀ ਬੈਠਦੇ ਸੀ ਨਾ ਇੱਥੇ। ਇਹ ਉਹ ਬਾਰੀ ਨਿੱਕਾ ਜਿਹਾ ਰੂਪ ਬਣ ਕੇ ਉਹਦੇ ਵਿੱਚ ਹੀ ਘੋੜੇ ਸਮੇਤ ਹੀ ਆ ਗਏ ਅੰਦਰ। ਉਹ ਬਾਰੀ ਜਮਾਂ ਨਿੱਕਾ ਜਿਹਾ ਰੂਪ ਹੋ ਗਿਆ ਸਾਰਾ ਪਰਿਵਾਰ।
ਵਾਹਿਗੁਰੂ।
ਆ ਜਾਓ ਜੀ।
ਵਾਹਿਗੁਰੂ।
ਆ ਚੱਕੀ।
ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਉਹ ਬਾਰੀ। ਵਾਹਿਗੁਰੂ। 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 ਹਾਂਜੀ, ਹਾਂਜੀ। ਵਾਹਿਗੁਰੂ। ਨਹੀਂ, ਉਹ ਬਾਰੀ ਹੈ। ਉਹ ਥੱਲੇ। ਵਾਹਿਗੁਰੂ। ਸਿਰਫ ਇੰਨੀ ਕੁ ਬਾਰੀ ਰੱਖੀ ਹੋਈ ਸੀ ਜੈਤਾ ਮਲ ਜੀ ਨੇ ਹਵਾ ਆਉਣ ਵਾਸਤੇ। ਵਾਹਿਗੁਰੂ ਸਾਹਿਬ। ਹੈਂ? ਇਹ ਚੱਕੀ। ਨਿੱਕਾ ਜਿਹਾ ਘੋੜਾ ਤੇ ਨਿੱਕੇ ਸਾਰਾ ਕੁਝ ਬਣ ਗਿਆ ਨਿੱਕਾ ਜਿਹਾ, ਇਹਦੇ ਵਿੱਚ ਵੀ ਆ ਗਿਆ।
ਵਾਹਿਗੁਰੂ।
ਹਾਂਜੀ।
ਵਾਹਿਗੁਰੂ। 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 ਧੰਨ ਗੁਰੂ ਤੇਗ ਬਹਾਦਰ।
ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਬਾਬਾ ਜੀ ਉਹ ਹੈ, ਇਹ ਉਹੀ ਕਿੱਲਾ ਜੀ ਇੱਥੇ ਗੱਡਿਆ ਸੀ ਬਾਬਾ ਜੀ ਨੇ ਨਾ। ਹਾਂ, ਉਹੀ ਹੋਈ ਹੈ।
ਉਹ ਅੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਟਿੱਲਾ ਸਾਹਿਬ।
ਤੁਸੀਂ ਕਿੱਥੋਂ ਆਏ ਬਾਬਾ ਜੀ? ਹਾਂਜੀ? ਤੁਸੀਂ ਕਿੱਥੋਂ ਆਏ?
ਅਸੀਂ ਪਾਤੜਾਂ।
ਪਾਤੜਾਂ।
ਪਟਿਆਲਾ ਜ਼ਿਲ੍ਹਾ।
ਅਸੀਂ ਜ਼ਿਲ੍ਹਾ। ਵਾਹ। ਆਓ ਪਾਣੀ ਜਲ ਛਕ।
ਅਸੀਂ ਜਿੱਥੇ ਅੰਦੋਲਨ ਸੀ ਉੱਥੋਂ ਆਏ।
ਇਹ ਸੰਗਤ ਜੀ ਉਹ ਜਗ੍ਹਾ ਹੈ ਜਿੱਥੇ ਜੈਤਾ ਮਲ ਜੀ ਨੂੰ ਗੰਗਾ ਜਿਹੜੀ ਹੈ ਜੀ, 500 ਸਾਲ ਲਗਾਤਾਰ ਇਸ਼ਨਾਨ ਕਰਾਇਆ ਜੈਤਾ ਮਲ ਜੀ ਨੂੰ। ਵਾਹ ਜੀ ਵਾਹ। ਗੁਰੂ ਨਾਨਕ ਸਾਹਿਬ ਜੀ ਪਹਿਲੀ ਦੇਸੀ ਜਿਹੜੇ ਇੱਥੇ ਆਏ ਤੇ ਗੁਰੂ ਤੇਗ ਬਹਾਦਰ ਜੀ ਨੇ ਫਿਰ ਆ ਕੇ ਉਹਨਾਂ ਦਾ ਉਧਾਰ ਕੀਤਾ। ਕਿਆ ਬਾਤ ਹੈ। ਅੱਜ ਵੀ ਸਾਰਾ ਕੁਝ ਹੈ। ਹੈ ਰਣਜੀਤ ਸਿੰਘ, ਬਾਬਾ ਰਣਜੀਤ ਸਿੰਘ।